ਚਾਰ ਲੇਡੀਜ਼ ਹੈਗੀਆਂ ਜੋ ਸੰਡੇ ਦੇ ਸੰਡੇ ਸੇਵਾ ਲਾਉਂਦੀਆਂ ਹੈਗੀਆਂ ਬੱਸ ਸਟੈਂਡ ਤੋਂ ਸ਼ਹੀਦਾਂ ਸਾਹਿਬ ਤੱਕ, ਸ਼ਹੀਦਾਂ ਸਾਹਿਬ ਤੋਂ ਬੱਸ ਸਟੈਂਡ ਤੱਕ। ਵਜੇ ਤੋਂ ਲੈ ਕੇ ਚਾਰ ਕੁ ਵਜੇ ਤੱਕ ਕਰ ਲਈਦੀ ਹੈ। ਕਿ ਬੱਸ ਸਟੈਂਡ ਤੱਕ, ਬੱਸ ਸਟੈਂਡ ਤੋਂ ਸ਼ਹੀਦਾਂ ਸਾਹਿਬ ਤੱਕ ਰਾਹ 'ਚ ਜਿਹੜੀ ਸਵਾਰੀ ਮਿਲਦੀ ਹੈ ਉਹਨਾਂ ਨੂੰ ਬਿਠਾ ਲਈਦਾ ਹੈ।
ਐਤਵਾਰ ਦੇ ਐਤਵਾਰ ਫ੍ਰੀ ਸੇਵਾ।
ਤਾਂ ਅਕਸਰ ਹੀ ਤੁਸੀਂ ਬਹੁਤ ਸਾਰੇ ਆਟੋ ਦੇਖੇ ਹੋਣਗੇ ਜਿਹੜੇ ਕਿ ਅੱਜ ਕੱਲ ਦੇ ਨੌਜਵਾਨ ਚਲਾਉਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ, ਵੱਡੀ ਗਿਣਤੀ ਦੇ ਵਿੱਚ ਜਦੋਂ ਸੰਗਤਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ, ਚੁਪਹਿਰਾ ਸਾਹਿਬ ਕੱਟਣ ਦੇ ਲਈ ਪਹੁੰਚਦੇ ਨੇ, ਤਾਂ ਉੱਥੇ ਹੀ ਹੁਣ ਆਟੋ ਜਿਹੜੇ ਨੇ ਉਹ ਮਹਿਲਾਵਾਂ ਦੇ ਵੱਲੋਂ ਚਲਾਏ ਜਾ ਰਹੇ ਨੇ, ਜਿਨ੍ਹਾਂ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਇਹ ਮਹਿਲਾਵਾਂ ਜਿਹੜੀਆਂ ਨੇ ਉਹ ਐਤਵਾਰ ਦੇ ਦਿਨ ਫ੍ਰੀ ਸੇਵਾ ਕਰਦੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਸੰਗਤ ਨੂੰ ਇਸ ਜਗ੍ਹਾ ਦੇ ਉੱਪਰ ਛੱਡਣ ਦੇ ਲਈ ਆਉਂਦੀਆਂ ਨੇ, ਤਾਂ ਉਸ ਤੋਂ ਬਾਅਦ ਲੈ ਕੇ ਜਾਂਦੀਆਂ ਨੇ। ਤਾਂ ਮੈਡਮ, ਕੀ ਨਾਮ ਆ ਜੀ ਪਹਿਲਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਰਮਨਪ੍ਰੀਤ ਕੌਰ ਆ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਐਤਵਾਰ ਦੇ ਦਿਨ ਤੁਹਾਡੇ ਵੱਲੋਂ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਆ?
ਹਾਂਜੀ, ਬ- ਬਹੁਤ ਵਧੀਆ ਲੱਗਦਾ ਕਿ ਆਪਾਂ ਸੇਵਾ ਕਰਦੇ ਹੈਗੇ ਆ।
ਹਾਂਜੀ,
ਹਾਂਜੀ।
ਤੇ ਹਰ ਐਤਵਾਰ ਸੇਵਾ ਨਿਭਾਉਣ ਦੇ ਲਈ ਇੱਥੇ ਪਹੁੰਚਦੇ ਹੋ ਤੁਸੀਂ?
ਹਾਂਜੀ, ਹਰ ਐਤਵਾਰ ਸ਼ਹੀਦਾਂ ਸਾਹਿਬ ਤੋਂ ਬੱਸ ਸਟੈਂਡ ਤੱਕ ਦੀ ਸੇਵਾ ਲਾਈਦੀ ਆ। ਹਾਂਜੀ।
ਤਾਂ ਤੁਹਾਡੇ ਨਾਲ ਹੋਰ ਕਿੰਨੀਆਂ ਮਹਿਲਾਵਾਂ ਜਿਹੜੀਆਂ ਨੇ ਇੱਥੇ ਆਟੋ ਚਲਾ ਕੇ ਸੇਵਾ ਨਿਭਾ ਰਹੀਆਂ ਨੇ?
ਹਾਂਜੀ, ਤਿੰਨ ਚਾਰ ਲੇਡੀਜ਼ ਹੈਗੀਆਂ ਜੋ ਸੰਡੇ ਦੇ ਸੰਡੇ ਸੇਵਾ ਲਾਉਂਦੀਆਂ ਹੈਗੀਆਂ ਬੱਸ ਸਟੈਂਡ ਤੋਂ ਸ਼ਹੀਦਾਂ ਸਾਹਿਬ ਤੱਕ, ਸ਼ਹੀਦਾਂ ਸਾਹਿਬ ਤੋਂ ਬੱਸ ਸਟੈਂਡ ਤੱਕ।
ਤੇ ਜੇਕਰ ਅਸੀਂ ਗੱਲ ਕਰੀਏ, ਇਹ ਆਟੋ ਤੁਹਾਨੂੰ ਮਿਲਿਆ ਕਿੱਥੋਂ ਆ?
ਇਹ ਸਾਨੂੰ ਕਾਰਪੋਰੇਸ਼ਨ ਆਫਿਸ ਤੋਂ ਮਿਲਿਆ ਸੀ, ਇਹ ਰਾਹੀ ਸਕੀਮ ਰਾਹੀਂ ਮਿਲਿਆ ਸੀ। ਹਾਂਜੀ।
ਤਾਂ ਹਰ ਐਤਵਾਰ ਦੇ ਸਮੇਂ ਦੇ ਵਿੱਚ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਹਾਡੇ ਵੱਲੋਂ ਜਿਹੜੀ ਸੇਵਾ ਇਹ ਨਿਭਾਈ ਜਾ ਰਹੀ ਆ?
ਇਹ ਦਸ ਵਜੇ ਤੋਂ ਲੈ ਕੇ ਚਾਰ ਕੁ ਵਜੇ ਤੱਕ ਕਰ ਲਈਦੀ ਹੈ। ਹਾਂਜੀ।
ਜਦੋਂ ਤੱਕ ਚੁਪਹਿਰਾ ਸਾਹਿਬ ਖਤਮ ਹੁੰਦਾ, ਉਦੋਂ ਵੀ ਸੰਗਤਾਂ ਨੂੰ ਫਿਰ ਇਸੇ ਤਰੀਕੇ ਦੇ ਨਾਲ ਹੀ ਲੈ ਕੇ ਜਾਂਦੇ ਹੋ?
ਹਾਂਜੀ, ਉਸ ਟਾਈਮ ਤੱਕ।
ਤੇ ਕਿਸ ਜਗ੍ਹਾ ਤੋਂ ਲੈ ਕੇ ਕਿਸ ਜਗ੍ਹਾ ਤੱਕ ਛੱਡ ਕੇ ਆਉਂਦੇ ਹੋ ਤੁਸੀਂ ਸੰਗਤ ਨੂੰ?
ਸ਼ਹੀਦਾਂ ਸਾਹਿਬ ਤੋਂ ਲੈ ਕੇ ਬੱਸ ਸਟੈਂਡ ਤੱਕ, ਬੱਸ ਸਟੈਂਡ ਤੋਂ ਸ਼ਹੀਦਾਂ ਸਾਹਿਬ ਤੱਕ ਰਾਹ 'ਚ ਜਿਹੜੀ ਸਵਾਰੀ ਮਿਲਦੀ ਉਹਨਾਂ ਨੂੰ ਬਿਠਾ ਲਈਦਾ ਹੈ।
ਤੇ ਕੀ ਕਿੰਨੇ ਕੁ ਚੱਕਰ ਲੱਗ ਜਾਂਦੇ ਨੇ ਇੱਕ ਦਿਨ ਦੇ ਵਿੱਚ ਤੁਹਾਡੇ?
ਅਣਗਿਣਤ ਹੀ ਲੱਗ ਜਾਂਦੇ ਨੇ। ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਇਹਨਾਂ ਦੇ ਆਟੋ ਦੇ ਵਿੱਚ ਬੈਠ ਚੁੱਕੀ ਹੈ, ਤਾਂ ਇਹਨਾਂ ਦੇ ਵੱਲੋਂ ਲਗਾਤਾਰ ਜਿਹੜੀ ਆਪਣੀ ਸੇਵਾ ਵਾ ਉਹ ਨਿਭਾਈ ਜਾ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਆਟੋ ਦੇ ਉੱਪਰ ਵੀ ਲਿਖਿਆ ਹੋਇਆ ਫ੍ਰੀ ਸੇਵਾ। ਤਾਂ ਫ੍ਰੀ ਸੇਵਾ ਜਿਹੜੀ ਹੈ ਐਤਵਾਰ ਦੇ ਦਿਨ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ, ਕਿਉਂਕਿ ਚੁਪਹਿਰਾ ਸਾਹਿਬ ਕੱਟਣ ਦੇ ਲਈ ਜਦੋਂ ਸੰਗਤ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਪਹੁੰਚਦੀ ਹੈ, ਤਾਂ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਰਾਸਤੇ ਜਿਹੜੇ ਨੇ ਉਹ ਬੰਦ ਕਰ ਦਿੱਤੇ ਜਾਂਦੇ ਨੇ, ਜਿਸ ਕਰਕੇ ਜਿਹੜੇ ਫ੍ਰੀ ਸੇਵਾ ਵਾਲੇ ਆਟੋ ਨੇ ਉਹਨਾਂ ਨੂੰ ਹੀ ਅੰਦਰ ਆਉਣ ਦੀ ਇਜਾਜ਼ਤ ਜਿਹੜੀ ਆ ਉਹ ਦਿੱਤੀ ਜਾਂਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਫ੍ਰੀ ਸੇਵਾ ਵਾਲੇ ਆਟੋ ਆ ਰਹੇ ਨੇ, ਤਾਂ ਉਹਨਾਂ ਨੂੰ ਲੈ ਕੇ ਜਾ ਰਹੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹੋਰ ਵੀ ਜਿਹੜੇ ਈ ਰਿਕਸ਼ਾ ਨੇ, ਉਹਨਾਂ ਦੇ ਉੱਪਰ ਵੀ ਲਿਖਿਆ ਹੋਇਆ ਫ੍ਰੀ ਸੇਵਾ ਸ਼ਹੀਦਾਂ ਸਾਹਿਬ। ਤਾਂ ਇਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤਾਂ ਕੀ ਨਾਮ ਆ ਜੀ ਤੁਹਾਡਾ?
ਸਰਵਣ ਸਿੰਘ।
ਤਾਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਵੱਲੋਂ ਵੀ ਫ੍ਰੀ ਸੇਵਾ ਕੀਤੀ ਜਾ ਰਹੀ ਹੈ ਜੀ ਐਤਵਾਰ ਦੇ ਦਿਨ?
ਫ੍ਰੀ ਸੇਵਾ, ਐਤਵਾਰ ਦੇ ਐਤਵਾਰ ਫ੍ਰੀ ਸੇਵਾ।
ਕਿੰਨੇ ਕੁ ਜਿਹੜੇ ਈ ਰਿਕਸ਼ਾ ਨੇ ਜਾਂ ਫਿਰ ਆਟੋ ਨੇ ਇਸ ਦਿਨ ਆਪਣੀ ਸੇਵਾ ਨਿਭਾਉਂਦੇ ਨੇ?
ਇੱਥੇ ਦਸ ਬਾਰਾਂ ਲੱਗੇ ਨੇ ਆਟੋ, ਸਾਰੇ ਫ੍ਰੀ ਸੇਵਾ ਵਾਲੇ ਵੀ, ਜਿਨ੍ਹਾਂ ਤੇ ਲਿਖਿਆ ਨਾ ਗਾੜੀ ਫ੍ਰੀ ਸੇਵਾ, ਫ੍ਰੀ ਸੇਵਾ ਲਈ ਹੈ ਜੀ।
ਤਾਂ ਤੁਹਾਡੇ ਵੱਲੋਂ ਈ ਰਿਕਸ਼ਾ ਕਿਸ ਜਗ੍ਹਾ ਤੋਂ ਲੈ ਕੇ ਆਂਦਾ ਹੈ ਜੀ ਸੰਗਤ ਨੂੰ ਇਸ ਜਗ੍ਹਾ ਦੇ ਉੱਪਰ?
ਕਿਤੇ ਸਾਲ ਹੋ ਗਿਆ ਇਸ ਜਗ੍ਹਾ ਤੇ ਆਪਾਂ ਆਉਂਦੇ ਹਾਂ, ਹਰ ਐਤਵਾਰ ਦੇ ਐਤਵਾਰ। ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਇਹਨਾਂ ਵੱਲੋਂ ਵੀ ਕਿਹਾ ਗਿਆ ਕਿ ਜਿਹੜੀ ਸ਼ਹੀਦਾਂ ਸਾਹਿਬ ਸੇਵਾ ਕਰਨ ਦੇ ਲਈ ਸੰਗਤ ਆਂਦੀ ਹੈ ਤਾਂ ਉਹ ਰਾਸਤੇ ਦੇ ਵਿੱਚ ਜਦੋਂ ਪੈਦਲ ਚੱਲ ਕੇ ਆਂਦੀ ਹੈ ਤਾਂ ਉਹਨਾਂ ਨੂੰ ਆਟੋ ਦੇ ਵਿੱਚ ਫ੍ਰੀ ਸੇਵਾ ਜਿਹੜੀ ਇਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਆਟੋ ਦੇ ਵਿੱਚ ਹੀ ਜਿਹੜੀਆਂ ਮਹਿਲਾਵਾਂ ਜਾਂ ਫਿਰ ਹੋਰ ਜਿਹੜੀਆਂ ਸੰਗਤਾਂ ਨੇ ਇਸ ਜਗ੍ਹਾ ਦੇ ਉੱਪਰ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ, ਜਿਨ੍ਹਾਂ ਦੀ ਪੂਰੀ ਲਾਈਵ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਜਿਹੜੇ ਆਟੋ ਨੇ ਫ੍ਰੀ ਸੇਵਾ ਵਾਲੇ ਉਹ ਇਸ ਜਗ੍ਹਾ ਦੇ ਉੱਪਰ ਸੰਗਤ ਨੂੰ ਉਤਾਰ ਕੇ ਫਿਰ ਇਸੇ ਜਗ੍ਹਾ ਤੋਂ ਸੰਗਤ ਨੂੰ ਬਿਠਾ ਕੇ ਲੈ ਕੇ ਜਾਂਦੇ ਨੇ। ਕੈਮਰਾਮੈਨ ਸੰਦੀਪ ਦੇ ਨਾਲ ਗੁਰਪ੍ਰੀਤ ਸਾਹਿਲ, amritsar.